ਕੰਗਨਾ ਰਣੌਤ ਸੁਧਰ ਜਾ, ਤੇਰਾ ਵੀ ਹਾਲ ਉਹੀ ਹੋਣਾ ਹੈ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਦਾ ਹੋਇਆ ਸੀ। ਸਾਡੇ ਜ਼ਖਮ ਹਜੇ ਵੀ ਹਰੇ ਨੇ, ਫਿਰ ਨਾ ਕਹੀਂ ਕਿ ਤੈਨੂੰ ਵੀ ਉਸੇ ਤਰ੍ਹਾਂ ਤੇਰਾ ਹਾਲ ਬਣਾ ਦਿੱਤਾ। ਇਹ ਬਿਆਨ ਦੱਸਦੀ ਹੈ ਕਿ ਉੱਥੇ ਹੀ ਕਸ਼ਮੀਰ ਕੌਰ ਦੇ ਵੱਲੋਂ ਦਿੱਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪਲਟਵਾਰ ਕੰਗਨਾ ਰਣੌਤ ਤੇ ਕੀਤਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਦੇ ਕਿਸਾਨਾਂ ਨੂੰ ਵੱਖਵਾਦੀ ਦੱਸਦੀ ਹੈ ਤੇ ਸਿੱਖਾਂ ਨੂੰ ਅੱਤਵਾਦੀ ਦੱਸਦੀ ਹੈ, ਤੇ ਪਹਿਲਾਂ ਸਿੱਖਾਂ ਦਾ ਇਤਿਹਾਸ ਜਾਣ, ਫਿਰ ਬੋਲ ਕਿ ਸਿੱਖਾਂ ਨੇ ਕੀ ਕੁਝ ਨਹੀਂ ਕੀਤਾ। ਕੰਗਨਾ ਰਣੌਤ ਦੀ ਨਵੀਂ ਫਿਲਮ ਐਮਰਜੈਂਸੀ ਨੂੰ ਲੈ ਕੇ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਦੂਜੇ ਪਾਸੇ ਉੱਥੇ ਹੀ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਭੜਕਾਊ ਬਿਆਨ ਦੇ ਦਿੱਤਾ ਤੇ ਪਲਟਵਾਰ ਹੋ ਰਹੇ ਨੇ ਤੇ ਹੁਣ ਫਿਰ ਤੋਂ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਆ ਕੰਗਨਾ ਰਣੌਤ ਨੂੰ ਲੈ ਕੇ ਹੋਰ ਕੀ ਕਹਿਣਾ ਹੈ।
ਬਹੁਤ ਸਾਰੇ ਫੋਨ ਆ ਰਹੇ ਸੀ ਕਿ ਬੀਬੀ ਜੀ, ਤੁਸੀਂ ਕੰਗਨਾ ਜੀ ਬਾਰੇ ਨਹੀਂ ਬੋਲੇ। ਤੇ ਸੋ ਵੀਰੋ, ਤਬੀਅਤ ਠੀਕ ਨਹੀਂ ਹੈਗੀ ਤੇ ਇਸ ਕਰਕੇ ਵੀਡੀਓ ਨਹੀਂ ਪਾ ਸਕੇ। ਤੇ ਸੁਣ ਕੰਗਣਾ, ਬਹੁਤ ਹੋ ਗਿਆ ਤੇਰਾ ਇਹ ਡਰਾਮਾ, ਖਾ ਕੇ ਮੂੰਹ ਤੇ ਚਪੇੜਾਂ, ਅਕਲ ਤੈਨੂੰ ਫੇਰ ਵੀ ਨਹੀਂ ਆਈ। ਕਦੇ ਤੂੰ ਕਿਸਾਨਾਂ ਨੂੰ ਅੱਤਵਾਦੀ ਦੱਸਦੀ ਤੇ ਕਦੇ ਵੱਖਵਾਦੀ ਦੱਸਦੀ, ਤੇ ਹੁਣ ਤੂੰ ਆ ਗਈ ਆ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ। ਤੈਨੂੰ ਪਤਾ ਹੈ ਸਿੱਖ ਕੌਮ ਦਾ ਇਤਿਹਾਸ ਕੀ ਹੈ? ਸਿੱਖ ਕੌਮ ਹੈ ਕੀ? ਸਿੱਖ ਕੌਮ ਆ ਕੁਰਬਾਨੀਆਂ ਜੋ ਤੁਹਾਡੇ ਵਰਗੇ ਹਿੰਦੂਆਂ ਪਿੱਛੇ ਦਿੱਤੀਆਂ। ਸੀਸ ਤਲੀ ਤੇ ਧਰ ਕੇ ਤੁਰਨ ਵਾਲੀ ਸਿੱਖ ਕੌਮ ਬਾਰੇ ਤੁਸੀਂ ਐਦਾਂ ਦੀ ਬਕਵਾਸ ਕਰਦੇ ਹੋ, ਐਦਾਂ ਦੇ ਸ਼ਬਦ ਬੋਲਦੇ ਹੋ, ਤਾਂ ਮੈਨੂੰ ਲੱਗਦਾ ਨਹੀਂ ਕਿ ਤੁਸੀਂ ਵੀ ਰਾਜਪੂਤਾਂ ਦੇ ਹੋ। ਬੀਬੀ ਸੁਧਰ ਜਾਓ, ਚੰਗੇ ਰਹੋਗੇ। ਤੇ ਜਿਹੜੀ ਇੰਦਰਾ ਨੇ ਅੱਤ ਚੱਕੀ ਸੀ ਉੱਨੀ ਸੌ ਚੁਰਾਸੀ ਦੇ ਜ਼ਖਮ ਹਜੇ ਤੱਕ ਸਾਡੇ ਹਰੇ ਨੇ, ਤੇ ਤੁਸੀਂ ਅੱਤ ਨਾ ਚੱਕੋ, ਕਿਉਂਕਿ ਅੱਤਵਾਦੀ ਐਵੇਂ ਨਹੀਂ ਬਣਦੇ, ਵੱਖਵਾਦੀ ਐਵੇਂ ਨਹੀਂ ਬਣਦੇ, ਕਿਉਂਕਿ ਜਦੋਂ ਅੱਤ ਹੁੰਦੀ ਹੈ ਤੇ ਫਿਰ ਅੱਤਵਾਦੀ ਬਣਦੇ ਨੇ ਤੇ ਵੱਖਵਾਦੀ ਬਣਦੇ ਨੇ। ਤੇ ਬਾਕੀ ਸਿੱਖ ਕੌਮ ਇੱਕ ਐਸਾ ਇਤਿਹਾਸ ਹੈ, ਇੱਕ ਐਸੀ ਮਾਰਸ਼ਲ ਕੌਮ ਹੈ ਕਿ ਜਿਨ੍ਹਾਂ ਨੇ ਕੁਰਬਾਨੀਆਂ ਤੋਂ ਸਿਵਾ ਹੋਰ ਕੁਛ ਨਹੀਂ ਕੀਤਾ। ਦੂਸਰਿਆਂ ਦੀ ਖਾਤਰ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਹਿੰਦ ਦੀ ਚਾਦਰ ਬਣ ਕੇ ਉਤਰੇ ਸਾਡੇ ਗੁਰੂ ਨੇ। ਤੁਸੀਂ ਨਹੀਂ ਜਾਣਦੇ ਇਸ ਇਤਿਹਾਸ ਬਾਰੇ, ਤੇ ਮੈਂ ਚਾਹੁੰਦੀ ਹਾਂ ਕਿ ਬੀਬੀ ਜੀ ਪਹਿਲਾਂ ਇਤਿਹਾਸ ਪੜ੍ਹੋ। ਐਮਪੀ ਤਾਂ ਪਤਾ ਨਹੀਂ ਤੁਸੀਂ ਕਿਵੇਂ ਬਣ ਗਏ ਹੋ, ਕਿਵੇਂ ਨਹੀਂ। ਤੇ ਪਹਿਲੀ ਗੱਲ ਤਾਂ ਫਿਲਮੀ ਜਿਹੜੇ ਕਲਾਕਾਰ ਹੁੰਦੇ ਆ, ਇਹਨਾਂ ਨੂੰ ਤਾਂ ਟਿਕਟ ਦੇਣੀ ਹੀ ਨਹੀਂ ਚਾਹੀਦੀ। ਤੇ ਸੋ ਪੀਐਮ ਮੋਦੀ ਸਾਹਿਬ ਜੀ, ਇਹ ਜਿਹੜੀ ਬੇਸੁਰੀ ਤੁਹਾਡੀ ਕੰਗਣਾ ਰਾਵਤ ਹੈ, ਇਹਦੇ ਤੇ ਥੋੜ੍ਹੀ ਜਿਹੀ ਨੱਥ ਪਾਓ, ਨਹੀਂ ਤਾਂ ਫਿਰ ਕਿਸੇ ਦਿਨ ਐਸੀ ਨੱਥ ਪੈਣੀ ਆ ਕਿ ਤੁਹਾਡੇ ਤੋਂ ਸੰਭਾਲੀ ਨਹੀਂ ਜਾਣੀ। ਸੋ ਮੈਂ ਵਾਰਨਿੰਗ ਦਿੰਨੀ ਆ ਬੀਬੀ ਜੀ, ਟਿਕ ਜਾਓ ਤੇ ਆਪਦੀ ਜਿਹੜੀ ਇਹ ਬਿਆਨਬਾਜ਼ੀ ਆ ਸੰਭਾਲ ਕੇ ਰੱਖੋ। ਰਹੀ ਗੱਲ ਬੰਗਲਾਦੇਸ਼ ਬਣਾਉਣ ਦੀ, ਉਹਦੇ ਵਿੱਚ ਜਾ, ਉੱਥੇ ਹਿੰਦੂਆਂ ਨੂੰ ਬਚਾ, ਠੀਕ ਹੈ? ਸਿੱਖ ਜਿੱਥੇ ਵੀ ਖੜਦੇ ਆ ਨਾ, ਪੈਰ ਨਹੀਂ ਪਿੱਛੇ ਪੁੱਟਦੇ, ਸਮਝ ਗਈ ਨਾ? ਸਿੱਖਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਦੀਆਂ ਲੋਕ ਮਿਸਾਲਾਂ ਦਿੰਦੇ ਨੇ। ਤੇ ਰਹੀ ਗੱਲ ਬੰਗਲਾਦੇਸ਼ ਬਣਾਉਣ ਵਾਲੀ, ਪੰਜਾਬ ਕਦੇ ਵੀ ਬੰਗਲਾਦੇਸ਼ ਵਰਗਾ ਨਹੀਂ ਬਣੂਗਾ, ਕਿਉਂਕਿ ਪੰਜਾਬੀਆਂ ਦੇ ਵਿੱਚ ਇੱਕ ਅਣਖ ਹੈ ਤੇ ਉਸ ਅਣਖ ਨੂੰ ਬਾਰਡਰ ਦੀਆਂ ਬਰੂਹਾਂ ਤੇ ਵੇਖ ਚੁੱਕਿਆ ਮੋਦੀ, ਸਮਝ ਗਈ ਨਾ? ਉਹ ਸੰਘਰਸ਼ਾਂ ਚੋਂ ਨਿਕਲੀ ਹੋਈ ਕੌਮ ਹੈ, ਕੁਰਬਾਨੀਆਂ ਚੋਂ ਨਿਕਲੀ ਹੋਈ ਕੌਮ ਹੈ। ਤੇ ਇਸ ਕਰਕੇ ਥੋੜਾ ਜਿਹਾ ਨਾ ਪੜ੍ਹ ਲਿਆ ਕਰ ਸਿੱਖ ਇਤਿਹਾਸ ਬਾਰੇ ਤੇ ਫੇਰ ਕਿਤੇ ਬੋਲਿਆ ਕਰ। ਤੇ ਜਿਹੜੀ ਰੋਟੀ ਖਾਣੀ ਹੈ ਨਾ, ਉਹ ਕਿਸਾਨ ਦੇ ਘਰੋਂ ਹੀ ਆਉਂਦੀ ਹੈ, ਤੇ ਰੋਟੀ ਖਾਣੀ ਛੱਡ, ਠੀਕ ਹੈ? ਬੇਨਤੀ ਹੈ ਤੇਰੇ ਅੱਗੇ, ਅਪੀਲ ਹੈ ਕਿ ਸੁਧਰ ਜਾ, ਸੁਧਰ ਜਾ, ਨਹੀਂ ਤਾਂ ਫਿਰ ਤੈਨੂੰ ਪਤਾ ਹੀ ਆ, ਪੰਜਾਬੀ ਬਖਸ਼ਦੇ ਨਹੀਂਗੇ।